ਝੂਲੇ ਲਾਲ ਝੂਲੇ ਲਾਲ ਲਾਲ ਜਿਹੜਾ ਆਖੇ ਝੂਲੇ ਲਾਲ ਹੁੰਦਾ ਸੀ ਨਾ ਬੇੜਾ ਪਾਰ। ਝੂਲੇ ਲਾਲ ਆਏ ਝੂਲੇ ਲਾਲ
ਲਾਲ ਝੂਲੇ ਲਾਲ ਝੂਲੇ ਲਾਲ ਝੂਲੇ ਲਾਲ ਲਾਲ ਝੂਲੇ ਲਾਲ।
ਮੈਂ ਕਹਿੰਦਾ ਨਾ, ਸਾਰੀ ਸੰਗਤ ਹੋ ਗਈ, ਮੇਰੇ ਸਾਈਂ ਨਾਲ ਜੁੜੋ। ਉਹਦੇ ਡੁੱਬਦੇ ਬੇੜੇ ਤਰਦੇ ਆ, ਜਿਹੜੇ ਨਹੀਂ ਤਰਦੇ ਬੇੜੇ ਲਾਲ ਲਾਲ ਘਰੋਂ ਘਰ ਸਭ ਕੁਝ ਮਿਲਦਾ ਮੇਰੇ ਸਾਈਂ ਦੇ ਦਰਬਾਰ ਤੋਂ। ਕੋਈ ਵੀ ਖਾਲੀ ਨਹੀਂ ਜਾਂਦਾ ਮੇਰੇ ਦਰਬਾਰ ਤੋਂ। ਬੋਲ ਸ਼੍ਰੀ ਅਮਰ ਲਾਲ ਕੀ।
ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ DD Bharat ਚੈਨਲ ਤੇ। ਅੱਜ ਅਸੀਂ ਆਏ ਹੋਏ ਹਾਂ ਹਰਿਦੁਆਰ ਦੇ ਵਿੱਚ, ਜਿੱਥੇ ਸ਼੍ਰੀ ਝੂਲੇ ਲਾਲ ਸਾਈਂ ਜੀ ਦੀ ਬੇੜੀ ਤਾਰਨ ਵਾਸਤੇ ਲੋਕ Rajpura ਤੋਂ ਇੱਥੇ ਸਪੈਸ਼ਲ ਹਰਿਦੁਆਰ ਆਏ ਹੋਏ ਆ ਤੇ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ। ਤੇ ਤੁਸੀਂ ਜਿਵੇਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਬੇੜੀਆਂ ਦੀ ਲਾਈਨ ਲੱਗੀ ਹੋਈ ਹੈ ਤੇ ਸਭ ਤੋਂ ਵੱਡੀ ਬੇੜੀ ਜਿਹੜੀ ਹੈ ਬਿਲਕੁਲ ਪਿੱਛੇ ਹੈ। ਅਸੀਂ ਗੱਲਬਾਤ ਕਰਾਂਗੇ ਜਿਹੜੇ ਬੰਦੇ ਇੱਥੇ ਬੇੜੀ ਲੈ ਕੇ ਆਏ ਆ ਤੇ ਅੱਜ ਇੱਥੇ ਤਾਰਨਗੇ। ਅੱਜ ਤੁਸੀਂ ਇੱਥੇ ਬੇੜੀ ਤਾਰਨ ਆਏ ਹੋ, ਕੀ ਕਹਿਣਾ ਚਾਹੋ?
ਇਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦੁਆ- ਬੇੜੀ ਕੱਢੀ ਜਾ ਰਹੀ ਹੈ ਯਾਤਰਾ।
ਤੁਸੀਂ ਹਰ ਸਾਲ ਇੱਥੇ ਬੇੜੀ ਤਾਰਨ ਆਉਂਦੇ ਹੋ ਜੀ?
ਇਹ ਪਹਿਲੀ ਵਾਰ ਕਿਸੇ ਦੀ ਹੈਗੀ, ਇਹ ਸੇਵਾ ਉਹਨਾਂ ਦੀ ਸੇਵਾ ਕਰ ਰਹੇ ਆ, ਆਂਟੀ ਨਹੀਂ ਲੈ ਕੇ ਜਾ ਸਕਦੇ ਇਸ ਕਰਕੇ।
ਠੀਕ ਹੈ ਜੀ, ਅਸੀਂ ਹੋਰ ਹੋਰ ਨੇ ਵੀ ਗੱਲ ਕਰਾਂਗੇ। ਅੱਜ ਤੁਸੀਂ ਇੱਥੇ ਹਰਿਦੁਆਰ ਆਏ ਹੋ ਜੀ, ਕਿਵੇਂ ਜੀ?
ਹਾਂਜੀ,
ਅੱਜ ਤੁਸੀਂ ਹਰਿਦੁਆਰ ਆਏ ਹੋ ਜੀ, ਕਿਸ ਤਰ੍ਹਾਂ?
ਬਹੁਤ ਵਧੀਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਜੁੜੇ ਨਾਲ, ਝੂਲੇ ਲਾਲ ਜੀ ਸਾਈਂ ਨਾਲ?
ਜਦੋਂ ਦਾ ਪੈਦਾ ਹੋਇਆ।
ਅੱਜ ਸੋਨੂ ਜੀ, ਅੱਜ ਤੁਸੀਂ ਇੱਥੇ ਹਰਿਦੁਆਰ ਆਏ ਹੋ ਬੇੜੀ ਲੈ ਕੇ, ਕੀ ਕਹਿਣਾ ਚਾਹੋਗੇ?
ਇਹ ਬੇੜੀ ਜੀ ਜਿਹੜੀ ਆਪਣੀ ਮਨੋਕਾਮਨਾ ਪੂਰਨ ਕਰਦਾ ਹੈ ਭਗਵਾਨ ਬਾਬਾ ਝੂਲੇ ਲਾਲ ਸਾਈਂ, ਸਾਰਿਆਂ ਦੇ ਮਨੋਕਾਮਨਾ ਪੂਰਨ ਕਰਦਾ ਹੈ। ਜਿਹਦੀ ਮਨੋਕਾਮਨਾ ਪੂਰਨ ਹੁੰਦੀ ਹੈ, ਉਹ ਆਪਣੀ ਬੇੜੀ ਲੈ ਕੇ ਆਂਦਾ ਹੈ ਤੇ ਇਹਨੂੰ ਗੰਗਾ ਜੀ 'ਚ ਵਿਸਰਜਿਤ ਕੀਤਾ ਜਾਂਦਾ ਹੈ।
ਅੱਜ ਇੱਥੇ ਝੂਲੇ ਲਾਲ ਦੀ ਬੇੜੀ ਦੇ ਵਿੱਚ ਵਿਧਾਇਕ ਮੈਡਮ neena mittal ਜੀ Rajpura ਤੋਂ ਸਪੈਸ਼ਲ ਹਰਿਦੁਆਰ ਆਏ ਹੋਏ ਆ, ਕੀ ਕਹਿਣਾ ਚਾਹੋਗੇ?
ਮੈਂ ਪਹਿਲੀ ਵਾਰ ਆਈ ਹਾਂ ਜੀ ਝੂਲੇ ਲਾਲ ਦੀ ਬੇੜੀ ਤੇ ਤੇ ਬਹੁਤ ਅੱਛਾ ਲੱਗ ਰਿਹਾ ਹੈ। ਔਰ ਮੇਰਾ ਫਸਟ ਟਾਈਮ ਹੈ, ਪਰ ਇੱਥੇ ਲੋਕਾਂ ਦੀ ਜੋ ਸ਼ਰਧਾ ਭਾਵਨਾ ਦੇਖ ਕੇ ਇਹ ਮਨ ਕਰ ਰਿਹਾ ਕਿ ਹਰ ਸਾਲ ਇੱਥੇ ਆਈਏ, ਕਿਉਂਕਿ ਝੂਲੇ ਲਾਲ ਜੀ ਜਿਵੇਂ ਸਭ ਦੀਆਂ ਝੋਲੀਆਂ ਭਰਦੇ ਨੇ, ਮੈਂ ਕਹਿੰਦੀ ਹਾਂ ਪ੍ਰਮਾਤਮਾ ਹਰੇਕ ਨੂੰ ਖੁਸ਼ੀਆਂ ਦੇਣ।
ਤੁਸੀਂ ਇਸ ਝੂਲੇ ਲਾਲ ਦੀ ਜੋ ਬੇੜੀ ਦੇ ਪਹਿਲੀ ਵਾਰੀ ਆਏ ਹੋ, ਤੁਹਾਨੂੰ ਕਿਵੇਂ ਲੱਗ ਰਿਹਾ ਹੈ?
ਦੇਖੋ, ਮੈਂ ਪਹਿਲੀ ਵਾਰ ਆਈ ਹਾਂ, ਹੁਣ ਤਾਂ ਮੈਂ ਵੀ ਮੇਰਾ ਵੀ ਇੱਕ ਨਾਤਾ ਭਾਵਲਪੁਰੀ ਸਮਾਜ ਨਾਲ ਹੋ ਗਿਆ, ਤਾਂ ਪਰਿਵਾਰ ਹੀ ਹੋ ਗਿਆ ਮੇਰਾ ਭਾਵਲਪੁਰੀ ਸਮਾਜ, ਤਾਂ ਉਹਨਾਂ ਦੇ ਜੋ ਤਿਉਹਾਰ ਹੈ ਉਹਨਾਂ 'ਚ ਵੀ ਮੇਰਾ ਆਣਾ ਬਹੁਤ ਜ਼ਰੂਰੀ ਹੈ। ਤਾਂ ਮੈਂ ਅੱਜ ਉਸ ਨਾਤੇ ਆਈ ਹਾਂ, ਇੱਕ ਭਾਵਲਪੁਰੀ ਸਮਾਜ ਦਾ ਹਿੱਸਾ ਬਣ ਕੇ ਆਈ ਹਾਂ ਔਰ ਬਹੁਤ ਹੀ ਅੱਛਾ ਲੱਗ ਰਿਹਾ ਹੈ।
ਮੇਰਾ ਨਾਮ ਸੋਨੂ ਹੈ।
ਮੈਡਮ, ਕਿੰਨੇ ਸਾਲ ਹੋ ਗਏ ਤੁਹਾਨੂੰ ਝੂਲੇ ਲਾਲ ਜੀ ਨਾਲ ਜੁੜੇ ਹੋਏ?
ਮੈਨੂੰ ਵੀਹ ਸਾਲ ਹੋ ਗਏ ਹੈ।
ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਦੀ ਅਸੀਂ ਵਿਆਖਿਆ ਹੀ ਨਹੀਂ ਕਰ ਸਕਦੇ, ਸਾਡੇ ਕੋਲ ਸ਼ਬਦ ਨਹੀਂ ਹੈ ਜੋ ਅਸੀਂ ਇਹਨਾਂ ਦੇ ਵਾਸਤੇ ਕਹਿ ਸਕੀਏ, ਸਾਡੀ ਔਕਾਤ ਵੀ ਨਹੀਂ ਹੈ। ਤੁਸੀਂ ਆਪ ਦੇਖ ਰਹੇ ਹੋ ਕਿੰਨੀ ਸੰਗਤ ਹੈ, ਆਖਿਰ ਕਿ ਸਭ ਦੀ ਝੋਲੀਆਂ ਵੀ ਭਰਦੀ ਹੈ, ਵਿਆਹ ਵੀ ਹੁੰਦੇ ਹੈ, ਬੱਚੇ ਵੀ ਮਿਲਦੇ ਹੈ ਸਾਈਂ ਤੋਂ।
ਤੰਦਰੁਸਤੀ ਵੀ ਮਿਲਦੀ ਹੈ। ਹਰ ਚੀਜ਼, ਜਿਹੜਾ ਕੋਈ ਮੰਨਤ ਨੂੰ ਆਂਦਾ ਹੈ, ਉਹ ਪੂਰੀਆਂ ਪਾ ਜਾਂਦਾ ਹੈ। ਤੁਸੀਂ ਆਪ ਦੇਖ ਲਓ ਕਿੰਨੀ ਸੰਖਿਆ ਹੈ। ਔਰ ਇੰਨਾ ਮੈਂ ਕਹਿ ਸਕਦੀ ਹਾਂ ਕਿ ਜਿਹੜਾ ਬਾ- ਜਿਹੜਾ ਇਹਨਾਂ ਦੇ ਨਾਲ ਲੱਗਦਾ ਹੈ, ਉਹ ਤੋੜ ਤੱਕ, ਮਰਦੇ ਦਮ ਤੱਕ ਲੱਗਿਆ ਹੀ ਰਹਿੰਦਾ ਫਿਰ ਇਹਨਾਂ ਦੇ ਨਾਲ। ਤੇ ਮੇਰੀ ਜਿਹੜੀ ਭੈਣਾਂ ਹੈ, ਸਾਰੇ ਭੈਣ ਭਰਾ ਹੈ ਸਾਰੇ, ਉਹ ਇੰਨਾ ਸੇਵਾ ਕਰਦੇ ਆ ਸਾਈਂ ਜੀ ਦੇ ਮੰਦਿਰ ਦੀ ਵੀ ਸੇਵਾ, ਹਰ ਚੀਜ਼ ਵਿੱਚ ਵੀ, ਕਿਤੇ ਆਣਾ ਵੇ, ਜਾਣਾ ਵੇ, ਸਾਈਂ ਦਾ ਸਤਸੰਗ ਹੋਵੇ, ਵੱਧ ਚੜ ਕੇ ਉਹਨਾਂ ਦੇ ਪੰਜੜੇ ਵੀ ਗਾਉਂਦੇ ਆ, ਭਗਤੀ ਆਉਂਦੀ ਹੈ ਜਿਹੜੀ ਸਾਈਂ ਜੀ ਦੀ, ਤੇ ਵੱਧ ਚੜ ਕੇ ਉੱਥੇ ਸਹਿਯੋਗ ਦਿੰਦੇ ਆ ਸਭ ਨੂੰ। ਤੇ ਜਿਨ੍ਹਾਂ ਦੇ ਘਰ ਸਤਸੰਗ ਹੁੰਦਾ ਹੈ, ਸਾਰੀ ਸੰਗਤ ਪਹਿਲੇ ਹੀ ਪਹੁੰਚ ਜਾਂਦੀ ਹੈ ਉਹਨਾਂ ਦੀ ਸੇਵਾ ਵਾਸਤੇ, ਹੈਲਪ ਵਾਸਤੇ, ਵੀ ਅਗਲੇ ਉਹ ਪਰੇਸ਼ਾਨ ਨਾ ਹੋ। ਉਹਨਾਂ ਨੂੰ ਪਤਾ ਹੈ ਕਿ ਨਹੀਂ ਹੈ ਸਾਈਂ ਦੇ ਮੰਦਿਰ ਦਾ, ਉਹ ਆਪ ਜਾ ਕੇ, ਇਹ ਸਾ- ਸਾਡੇ ਹਰੀਸ਼ ਭਈਆ ਹੈ, ਤੇ ਉਹ ਆਪ ਜਾ ਕੇ ਥਾਲ ਬਣਾਉਣਾ, ਸਾਰਾ ਪ੍ਰਸ਼ਾਦ ਬਣਾਉਣਾ।
ਮੈਂ ਆਖ ਸਕਦਾ ਵੀ ਮੈਂ ਅ, ਇਹ ਸੈਂਕੜੇ ਸਾਲਾਂ ਤੋਂ ਵੀ ਜਿਹੜਾ ਕਿ ਸਾਵਣ ਦੇ ਮਹੀਨੇ 'ਚ ਅਸਾਂ ਆਪਣੇ ਕੁਲ ਗੁਰੂ, ਸਾਡੇ ਸਮਾਜ ਦੇ ਕੁਲ ਗੁਰੂ, ਸਾਰੇ ਮੈਂ ਕਹਿੰਦਾ ਸਾਰੇ ਹਿੰਦੁਸਤਾਨ ਦੇ ਸਾਡੇ ਕੁਲ ਗੁਰੂ, ਉਹਨਾਂ ਦੀ ਅੱਜ ਅਹ, ਬੇੜੀ ਅਸਾਂ ਵਿਸਰਜਿਤ ਕਰਨ ਵਾਸਤੇ ਹਰ ਸਾਲ ਸਾਵਣ ਦੇ ਮਹੀਨੇ 'ਚ ਅਸਾਂ ਵਿਸਰਜਿਤ ਕਰ ਦੂ ਤੇ ਹੀ ਤਿਉਹਾਰ ਨੂੰ ਬੜਾ ਧੂਮਧਾਮ ਨਾਲ ਮਨਾਇਆ ਵੇਂਦੇ। ਤੇ ਤੁਸੀਂ ਦੇਖਦੇ ਹੀ ਪਿਓ, ਕੱਲਾ ਇਹ ਕਹਿੰਦਾ ਵੀ ਰਾਜਪੁਰੇ ਤੋਂ ਬੰਦੇ ਆਏ ਹੋਏ ਨੇ, ਸਾਡੇ ਲੋਕ ਆਏ ਹੋਏ ਨੇ, ਤੇ ਪੂਰੇ ਹਿੰਦੁਸਤਾਨ ਤੋਂ ਅੱਜ ਦੇ ਦਿਹਾੜੇ, ਖੁਸ਼ੀ ਦੇ ਦਿਹਾੜੇ ਸਾਰੇ ਆਉਂਦੇ ਨੇ। ਤੇ ਤਾਂ ਮਨਾਇਆ ਵੇਂਦੇ ਵੀ ਅਸਾਂ ਵਿਸਰਜਿਤ ਕਰ ਦੂ ਵੀ ਅਸਾਂ ਵੀ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਵੇ ਤੇ ਸਾਡੇ ਇਹ ਫਿਰ ਖੁਸ਼ੀ ਬਣੀ ਰਵੇ ਤੇ ਸਾਰੇ ਹੀ ਤਰੱਕੀ ਕਰਨ ਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨੇ ਤਾਂ ਮਨਾਇਆ ਵੇਂਦੇ। ਤੇ ਤੁਸੀਂ ਦੇਖਦੇ ਹੀ ਪਿਓ, ਹੁਣ ਇੱਥੋਂ ਸ਼ੋਭਾ ਯਾਤਰਾ ਬੋਲਪੁਰ ਧਰਮਸ਼ਾਲਾ ਤੋਂ ਸ਼ੋਭਾ ਯਾਤਰਾ ਇਹ ਇੱਥੋਂ ਚੱਲਦੇ ਤੇ ਹਰ ਹਰ ਦੀ ਪੌੜੀ ਤੇ ਅਸਾਂ ਸਾਈਂ ਝੂਲੇ ਲਾਲ ਜੀ ਨੂੰ ਤਾਂ ਗੰਗਾ ਚ ਵਿਸਰਜਿਤ ਕਰਦੇ।
ਮੇਰਾ ਨਾਮ ਸੁਰਿੰਦਰ ਸੇਠੀ ਹੈ।
ਸਰ, ਇਹ ਜਿਹੜਾ ਸਾਵਣ ਦੀ ਚੰਦ ਰਾਤ ਹੈ, ਇਹਦਾ ਕੀ ਮਹੱਤਵ ਹੈ?
ਸਾਵਣ ਦੀ ਚੰਦ ਰਾਤ ਝੂਲੇ ਲਾਲ ਮੰਦਰ ਵੱਲੋਂ, Rajpura ਵੱਲੋਂ ਮਨਾਈ ਜਾਂਦੀ ਹੈ। ਉੱਥੇ ਸਾਰੀ ਸੰਗਤ ਬੇੜੀ ਲੈ ਕੇ ਹਰਿਦੁਆਰ ਆਉਂਦੀ ਹੈ। ਸਾਰੀ ਸੰਗਤ ਬੇੜੀ ਲੈ ਕੇ ਹਰਿਦੁਆਰ ਆਉਂਦੀ ਹੈ। ਉੱਥੇ ਜਾ ਕੇ ਅ, ਰਾਮਲੀਲਾ ਗਰਾਊਂਡ ਤੋਂ ਹਰ ਦੀ ਪੌੜੀ ਤੱਕ ਬੇੜੀ ਜਿਹੜੇ ਵਿਸਰਜਨ ਕਰੀ ਜਾਂਦੀ ਹੈ।
ਸਰ, ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਇਹ ਜਿਹੜੇ ਝੂਲੇ ਲਾਲ ਨਾਲ ਜੁੜੇ ਹੋਏ?
ਇਹ ਸਾਨੂੰ ਇਹ ਇਹ ਪਾਕਿਸਤਾਨ ਦੀ ਪ੍ਰਥਾ ਚੱਲ ਰਹੀ ਹੈ, ਅਠੱਤਰਵੀਂ ਹੈ ਹੁਣ ਇਸ ਟਾਈਮ।
ਕਿੱਥੋਂ ਦੀ ਇਹ ਪ੍ਰਥਾ, ਕਿੱਥੋਂ ਦੀ ਹੈ? ਅਠੱਤਰ ਸਾਲ ਹੋ ਚੁੱਕੇ ਨੇ।
ਹੋ ਚੁੱਕੇ ਹੈ।
ਤੇ ਤੁਸੀਂ ਕਦ ਤੋਂ ਜੁੜੇ ਹੋਏ ਹੋ?
ਅਸੀਂ ਚਾਲੀ ਸਾਲ ਹੋ ਗਏ ਜੁੜੇ।
ਤੇ ਜਿਹੜੀ ਇਹ ਸੰਗਤ ਹੈ, ਦਿਨ ਪਰ ਦਿਨ ਦੇਖਣ ਨੂੰ ਮਿਲ ਰਿਹਾ ਹੈ ਕਿ ਹਰ ਸਾਲ ਆਏ ਸਾਲ ਜਿਹੜੀ ਹੈ ਸੰਗਤ ਵੱਧਦੀ ਜਾ ਰਹੀ ਹੈ, ਇਹਦਾ ਕੀ ਮਹੱਤਵ ਹੈ?
ਸੰਗਤ ਮਹੱਤਵ ਇਹ ਹੈ, ਸਾਈਂ ਦਾ ਆਸ਼ੀਰਵਾਦ ਹੈ। ਜਿਹੜੇ ਬੰਦੇ ਇੱਥੇ ਮੰਨਤ ਪੂਰੀ ਅਹ, ਅਹ, ਮੰਨਦੇ ਆ, ਉੱਥੇ ਜਦੋਂ ਬੇੜੀ ਲੈ ਕੇ ਆਉਂਦੇ ਆ, ਉਹਨਾਂ ਸਾਰਿਆਂ ਦੀ ਮੰਨਤ ਪੂਰੀ ਹੋ ਜਾਂਦੀ ਹੈ। ਤਾਂ ਦਿਨੋਂ ਦਿਨ ਲੋਕਾਂ ਦਾ ਵਿਸ਼ਵਾਸ ਸਾਈਂ ਦੇ ਪ੍ਰਤੀ ਵੱਧ ਰਿਹਾ ਹੈ।
ਸਰ, ਇਹ ਜਿਹੜਾ ਹੁਣ ਧਰਮਸ਼ਾਲਾ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ ਹੈ, ਉਹਦੇ ਬਾਅਦ ਕੀ ਪ੍ਰੋਗਰਾਮ ਹੈ ਔਰ ਜਿਹੜੀ ਇਹ ਝੂਲੇ ਲਾਲ ਦੀ ਕਿਸ਼ਤੀ ਹੈ, ਕਿੱਥੇ ਲੈ ਕੇ ਜਾਈ ਜਾਏਗੀ?
ਇਹ ਸ਼ੋਭਾ ਯਾਤਰਾ ਜਿਹੜੀ ਹੈ ਨਾ, ਹਰ ਦੀ ਪੌੜੀ ਤੇ ਜਾਏਗੀ, ਬੈਂਡ ਵਾਜੇ ਬੈਂਡ ਵਾਜੇ ਨਾਲ ਜਾਏਗੀ, ਝਾਂਕੀਆਂ ਨਾਲ ਹੋਣਗੀਆਂ, ਸਾਰੇ ਰਾਧਾ ਕਿਸ਼ਨ ਦੇ ਤੇ ਉਹ ਵੀ ਨਾਲ ਹੋਣਗੇ, ਗਾਣੇ ਵਜਾਣੇ।
ਹਰ ਦੀ ਪੌੜੀ ਤੇ ਜਾ।